ਵੀਰੋ, ਵੀਡੀਓ ਦੇ ਲਾਸਟ 'ਚ ਆਪਾਂ ਸਾਰੇ ਪ੍ਰੂਫ ਦਿੱਤੇ ਵੇ ਆ ਤੇ ਤੁਸੀਂ ਚੈੱਕ ਕਰ ਸਕਦੇ ਆ ਜਾ ਕੇ, ਲੋਕਾਂ ਵਾਂਗੂ ਨਹੀਂ ਆਪਾਂ ਗੱਪ ਮਾਰਦੇ, ਕਰ ਲਓ ਚੈੱਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਸਾਰੇ। ਤੇ ਪਹਿਲੀ ਗੱਲ ਤਾਂ ਇਹ ਕਰਨੀ ਸੀ ਆਪਾਂ ਵੀ ਆਪਾਂ ਮਿਹਨਤ ਕਰ ਰਹੇ ਆ, ਦੋ ਟੌਪਿਕ ਤੇ ਮਿਹਨਤ ਕਰੀ ਜਾਂਦੇ ਆ ਆਪਾਂ, ਇੱਕ ਤਾਂ ਫੇਸਬੁੱਕ ਤੇ ਤੇ ਇੱਕ YouTube ਤੇ। ਦੋਨਾਂ ਚੀਜ਼ਾਂ ਤੇ ਆਪਾਂ ਮੰਨ ਕੇ ਚੱਲੋ ਮਿਹਨਤ ਕਰ ਰਹੇ ਆ। ਤੇ ਪਹਿਲੀ ਗੱਲ ਤਾਂ ਇਹ ਆ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੁਸੀਂ YouTube ਤੇ ਆਪਣੇ ਸ਼ਾਰਟ ਪਾਇਆ ਸੀ, ਆਪਾਂ ਇੱਕ ਸਕਰੀਨਸ਼ਾਟ ਵਿੱਚ ਐਡ ਕਰ ਦਾਂਗੇ। ਤੁਸੀਂ 1 ਮਿਲੀਅਨ ਵਿਊ ਟਪਾ ਤਾ ਉਹਦਾ, 1 ਮਿਲੀਅਨ ਪਲੱਸ ਵਿਊ ਕਰਤਾ ਉਹ ਸ਼ਾਰਟ ਤੇ ਆਪਾਂ ਨੂੰ। ਤੁਹਾਡਾ ਸਾਰਿਆਂ ਦਾ ਪਹਿਲੀ ਗੱਲ ਤਾਂ ਦਿਲ ਤੋਂ ਧੰਨਵਾਦ ਕਰਦੇ ਆ। ਤੁਸੀਂ ਇੰਨਾ ਸਪੋਰਟ ਕਰੀ ਜਾਂਦੇ ਆ, ਇੰਨਾ ਪਿਆਰ ਦੇਈ ਜਾਂਦੇ ਆ। ਤੇ ਬਾਕੀ ਵਲੌਗ ਵੀ ਆਪਣੇ ਆਉਂਦੇ ਹੀ ਆ, ਤੁਸੀਂ ਵਲੌਗ ਨੂੰ ਵੀ ਬਹੁਤ ਪਿਆਰ ਕਰਦੇ ਆ ਆਪਣਿਆਂ ਨੂੰ, ਲਾਈਕ ਸ਼ੇਅਰ ਬਹੁਤ ਕਰਦੇ ਆ ਬਈ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਦੂਜੀ ਗੱਲ ਆਪਾਂ ਕਰਨੀ ਫੇਸਬੁੱਕ ਬਾਰੇ। ਤੇ ਫੇਸਬੁੱਕ ਬਾਰੇ ਤੁਹਾਨੂੰ ਮੈਂ ਇਹ ਗੱਲ ਦੱਸ ਦੇਣਾ ਚਾਹੁੰਦਾ ਵੀ ਫੇਸਬੁੱਕ 'ਚ ਜਿਹੜਾ ਪੇਜ ਆਪਣਾ ਬਣਿਆ ਉਹ ਮੋਨੀਟਾਈਜ਼ ਆ ਆਪਣਾ ਪੇਜ। YouTube channel ਵੀ ਤੁਹਾਨੂੰ ਦੱਸਾਂਗੇ ਲਾਸਟ 'ਚ ਵੀਡੀਓ ਦੇ ਮੋਨੀਟਾਈਜ਼ ਆ ਜਾਂ ਨਹੀਂ। ਪਹਿਲਾਂ ਫੇਸਬੁੱਕ ਦੀ ਗੱਲ ਕਰਦੇ ਆ ਮੇਨ ਆਪਾਂ ਵੀ ਜਿਹੜਾ ਆਪਣਾ ਫੇਸਬੁੱਕ ਪੇਜ ਆ ਉਹ ਆਪਣਾ ਮੋਨੀਟਾਈਜ਼ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲ ਤੋਂ ਵੀ ਫੇਸਬੁੱਕ ਤੇ ਆਪਣੀ ਅਰਨਿੰਗ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਤੁਹਾਨੂੰ ਮੈਂ ਸਕਰੀਨਸ਼ਾਟ ਪਾਉਂਗਾ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਆ। ਹਜੇ ਤਾਂ 0.04 ਡਾਲਰ ਆਇਆ ਮੰਨ ਕੇ ਚੱਲੋ, 2 ਦਿਨ ਹੀ ਹੋਏ ਆ ਵੀਰੋ ਹਜੇ ਸਟਾਰਟ ਹੋਈ ਨੂੰ ਅਰਨਿੰਗ, ਜਿਹੜੀ ਫੇਸਬੁੱਕ ਦੀ ਅਰਨਿੰਗ ਆਪਣੀ ਉਹਨੂੰ ਸਟਾਰਟ ਹੋਈ ਨੂੰ 2 ਦਿਨ ਹੀ ਹੋਏ ਆ ਹਜੇ। ਤੇ ਬਾਕੀ ਅੱਗੇ ਹੋਰ ਮਿਹਨਤ ਕਰਾਂਗੇ, ਪਰਮਾਤਮਾ ਨੇ ਵੀ ਬਹੁਤ ਸਾਥ ਦਿੱਤਾ। ਤੁਹਾਡੇ ਸਾਰੇ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਗੱਲ ਹੁਣ ਕਰਦੇ ਹਾਂ ਆਪਾਂ YouTube ਦੀ। YouTube channel ਆ ਜਿਹੜਾ ਆਪਣਾ ਉਹ ਹਜੇ ਮੋਨੀਟਾਈਜ਼ ਨਹੀਂ ਹੋਇਆ ਵੀਰੋ, ਉਹਦੇ ਲਈ ਥੋੜ੍ਹਾ ਜਿਹਾ ਸਮਾਂ ਲੱਗੂਗਾ। ਉਹਦੇ ਲਈ ਪਾਲਿਸੀ ਹੁੰਦੀ ਆ ਇੱਕ YouTube ਦੀ, ਆਪਾਂ ਨੂੰ 1000 ਤਾਂ ਸਬਸਕ੍ਰਾਈਬਰ ਚਾਹੀਦਾ ਤੇ 4000 ਵਾਚ ਟਾਈਮ ਚਾਹੀਦਾ, 4000 ਘੰਟੇ ਦਾ। ਤੇ ਜਾਂ ਸ਼ਾਰਟਸ ਪਾਉਣੇ ਆ ਤਾਂ ਉਹਦੇ ਤੇ 10 ਮਿਲੀਅਨ ਵਿਊ ਚਾਹੀਦੇ ਆ। ਤੇ ਹਜੇ ਉਹ ਨਹੀਂ ਪੂਰੇ ਹੋਏ ਆਪਣੇ। YouTube ਆਪਣਾ ਚੈਨਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਵੀਰੋ, ਨਹੀਂ ਮੋਨੀਟਾਈਜ਼ ਹੋਇਆ, ਪਰ ਜੇ ਤੁਸੀਂ ਐਂ ਸਪੋਰਟ ਕਰੀ ਜਾਓਗੇ, ਸ਼ੇਅਰ ਕਰੀ ਜਾਓਗੇ ਤੇ ਆਪਣਾ YouTube channel ਵੀ ਜਲਦੀ ਮੋਨੀਟਾਈਜ਼ ਹੋ ਜਾਣਾ ਪਰਮਾਤਮਾ ਦੀ ਕਿਰਪਾ ਨਾਲ। ਤੇ ਬਾਕੀ ਸਾਰਿਆਂ ਦਾ ਤੁਹਾਡਾ ਦਿਲੋਂ ਧੰਨਵਾਦ ਆ। ਜੇ ਕਿਸੇ ਨੇ ਵੀ ਕੋਈ ਸਵਾਲ ਪੁੱਛਣਾ ਹੋਵੇ ਫੇਸਬੁੱਕ ਬਾਰੇ, YouTube ਬਾਰੇ, ਤੇ ਆਪਾਂ ਨੂੰ ਪੁੱਛ ਸਕਦੇ ਆ, ਆਪਾਂ ਹਰੇਕ ਦਾ ਜਵਾਬ ਦੇਵਾਂਗੇ। ਨੰਬਰ ਆਪਣਾ ਤੁਹਾਡੇ ਕੋਲੇ ਹੋਣਾ, ਵੀਡੀਓ ਚ ਲਾ ਦਾਂਗੇ ਨੰਬਰ। ਬਾਕੀ ਕੋਈ ਵੀ ਸਵਾਲ ਜਵਾਬ ਹੋਇਆ ਤੁਹਾਡਾ ਤਾਂ ਕਰ ਸਕਦੇ ਹੋ ਤੁਸੀਂ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੇਖ ਲਓ ਆਪਣੀ ਫੇਸਬੁੱਕ ਦੀ ਪਹਿਲੀ ਕਮਾਈ, ਭਾਵੇਂ ਥੋੜ੍ਹੀ ਆ ਪਰ ਸ਼ੁਰੂ ਹੋ ਗਈ। ਵਾਹਿਗੁਰੂ ਮਿਹਰ ਕਰੂਗਾ, ਕੋਈ ਗੱਲ ਨਹੀਂ ਅੱਗੇ ਵੀ। ਆਹ ਵੇਖ ਲਓ ਵੀਰੇ, ਆਹ YouTube ਦਾ ਆਪਣਾ ਜਿਹੜਾ ਸ਼ਾਰਟ ਤੁਹਾਨੂੰ ਕਿਹਾ ਸੀ 1.1 ਮਿਲੀਅਨ ਵਿਊ ਆ, ਕਰ ਲਓ ਚੈੱਕ, 1,16,724 ਵਿਊ ਤੇ ਹਜੇ ਵੀ ਵਧੀ ਜਾਂਦੇ ਆ। ਬਹੁਤ ਸਪੋਰਟ ਕਰੀ ਤੁਸੀਂ ਭਰਾ, ਲਵ you ਤੁਹਾਨੂੰ ਸਾਰਿਆਂ ਨੂੰ।